ਬੀਤੀ ਸ਼ਾਮ ਪੈਲ ਸ਼ਹਿਰ ਦੇ ਬਾਰੋ-ਬਾਰ ਬਿਜਾ ਰੋਡ ਦੇ ਬਣੇ ਹੋਏ ਆਹਾਤੇ ਉੱਪਰ ਉਸ ਸਮੇਂ ਸਨਸਨੀ ਫੈਲ ਗਈ ਦਹਿਸ਼ਤ ਦਾ ਮੋਲ ਬਣ ਗਿਆ ਜਦੋਂ ਕੁਝ ਨੌਜਵਾਨਾਂ ਨੇ ਇੱਥੇ ਆਹਤਾ ਚਲਾ ਰਏ ਫੌਜੀ ਨਾਮਕ ਇੱਕ ਨੌਜਵਾਨ ਦੇ ਉੱਪਰ ਹਮਲਾ ਕਰ ਦਿੱਤਾ ਤੇ ਉਸ ਨੂੰ ਤੇਜ਼ ਤਾਰ ਹਥਿਆਰਾਂ ਨਾਲ ਜ਼ਖਮੀ ਕਰ ਦਿੱਤਾ ਦੇਖ ਸਕਦੇ ਹਾਂ ਕਿ ਇਹ ਉਹ ਜਗ੍ਹਾ ਜਿਸ ਜਗ੍ਹਾ ਦੇ ਉੱਪਰ ਇਹ ਨੌਜਵਾਨ ਜੋ ਭਾਰਤੀ ਫੌਜ ਵਿੱਚੋਂ ਰਿਟਾਇਰ ਹੋਣ ਤੋਂ ਬਾਅਦ ਆਪਣਾ ਫੌਜੀ ਆਹਾਤਾ ਚਲਾ ਰਿਹਾ ਸੀ ਉਸ ਦੇ ਨਾਲ ਜੋ 파ਟਨਰ ਸਨ ਜਾਂ ਠੇਕੇ ਦੇ ਜੋ ਨਾਲ ਹੋਰ ਉਸ ਦੇ ਸਾਥੀ ਸਨ ਵੱਲੋਂ ਉਸ ਉੱਪਰ ਪੈਸੇ ਨੂੰ ਲੈ ਕੇ ਹਮਲਾ ਕਰ ਦਿੱਤਾ ਗਿਆ ਸਿਵਲ ਹਸਪਤਾਲ ਪੈਲ ਦੇ ਵਿੱਚ ਜਿਹੜੇ ਇਲਾਜ ਬੁਰੀ ਤਰ੍ਹਾਂ ਜ਼ਖਮੀ ਹੈ ਨੌਜਵਾਨ ਦੇ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ ਆਓ ਦੇਖਦੇ ਹਾਂ ਪੂਰੀ ਰਿਪੋਰਟ ਤੇ ਬਲ ਹਸਪਤਾਲ ਪੈਲ ਦੇ ਵਿੱਚੇ ਬੀਤੀ ਰਾਤ ਇਤੋਂ ਦੇ ਇੱਕ ਲੋਕਲ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਬੁਰੀ ਤਰ੍ਹਾਂ ਮਾਰਕੁੱਟ ਕੀਤੀ ਗਈ ਹੈ। ਨੌਜਵਾਨ ਦੇ ਉੱਪਰ ਤੇਜ਼ ਤਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਜਿਸ ਕਰਕੇ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਤੇ ਨੌਜਵਾਨ ਸਿਵਲ ਹਸਪਤਾਲ ਪੈਲ ਦੇ ਵਿੱਚ ਜਿਹੜੇ ਇਲਾਜ ਹੈ ਔਰ ਨੌਜਵਾਨ ਨਾਲ ਕਰਦੇ ਗੱਲਬਾਤ। ਹਾਂਜੀ ਬਰਾਜ ਜੀ ਕਿਨਾਂ ਜੀ ਤੁਹਾਡਾ? ਰਜਿੰਦਰਪਾਲ ਸਿੰਘ। ਅ ਰਜਿੰਦਰਪਾਲ ਸਿੰਘ ਜੀ ਤੁਹਾਡੇ ਨਾਲ ਮਾਰਕੁੱਟ ਹੋਈ ਹੈ। ਕਿੰਨਾ ਵਿਅਕਤੀ ਨੇ ਤੁਹਾਡੀ ਮਾਰਕੁੱਟ ਕੀਤੀ? ਮੇਨ 3 ਬੰਦੇ ਨੇ ਜੀ ਇੱਕ ਤਾਂ ਗੁਰਮੀਤ ਸਿੰਘ ਆ ਜਿਹੜਾ ਜਿਹੜਾ ਮੇਰੇ ਨਾਲ ਕੰਮ ਕਰਦਾ ਸੀ ਰੋਜੀ ਬਾਬੂ ਔਰ ਡਿੰਪਲ ਬਾਬੂ ਔਰ ਬਾਅਦ ਕੀ ਉਹਨਾਂ ਨੇ ਬੰਦੇ ਜਿਹੜੇ ਰੱਖੇ ਹੋਏ ਨੇ ਤੇ ਤੁਸੀਂ ਉੱਥੇ ਮਕਹਾਤੇ ਦੇ ਉੱਪਰ ਕੀ ਕੰਮ ਕਰਦੇ ਹੋ ਮੈਂ 2 ਸਾਲ ਹੋ ਗਏ ਦੀ ਹਾਤੇ ਦੇ ਕੰਮ ਕਰਦਾ ਹਾਂ ਹਾਤਾ ਤੁਸੀਂ ਠੇਕੇ ਤੇ ਲਿਆ ਹੋਇਆ ਹਾਂਜੀ 500 ਰੁਪਏ ਗੈਸਟ ਦੇ ਦਿੱਲੀ ਜੀ ਅੱਛਾ ਜੀ ਤੇ ਜਿੰਨਾ ਬੇਤਨ ਤੁਹਾਡੀ ਮਾਰਕਅਪ ਕੀਤੀ ਆ ਤੁਹਾਡੀ ਇਹਦਾ ਨਾਲ ਕੋਈ ਹਿੱਸੇਦਾਰੀ ਹੈ ਕੀ ਮਤਲਬ ਨਹੀਂ ਉਹਨਾਂ ਨੇ ਮੈਨਾਂ ਕੋਈ ਰੋਲਾ ਨਹੀਂ ਸੀਗਾ ਉਹ ਰੋਲਾ ਕੋਈ ਨਹੀਂ ਸੀਗਾ ਜਿਹੜਾ ਗਰਮੀਤ ਸਿੰਘ ਦਾ ਹਿਸਾਬ ਹੋ ਗਿਆ ਸੀਗਾ ਜੀ 92000 ਰੁਪਏ ਤੇ 31900 ਰੁਪਏ ਬਣਦੇ ਸੀ ਮਾਣੋ ਕਿ ਤੇ ਮੇਰੇ ਪੈਸੇ ਦੇ ਦੇ ਤੇ ਮੈਂ ਜਾਵਾਂ ਕਰ ਉਹਨੇ ਪੈਸੇ ਨਹੀਂ ਦਿੱਤੇ ਕਹਿੰਦਾ ਮੈਂ ਦੇਣੀ ਮੈਂ ਚਲ ਕੋਈ ਗੱਲ ਨਹੀਂ ਵੀ ਨਹੀਂ ਤਾਂ ਫਿਰ ਮੈਂ ਜਿੰਦਾ ਰਹਿੰਦਾ ਮੇਰਾ ਸਮਾਨ ਪਿਆ ਜਿੱਥੇ ਸਾਰਾ ਮੈਂ ਇਹਦੀ ਗੱਲ ਤੋਂ ਬਾਪੂ ਨੇ ਮੇਰੇ ਨਾਲ ਬੰਦੇ ਬੁਲਾ ਕੇ ਕੁੱਟਮਾਰ ਕਰਤੀ 8-9 ਬੰਦੇ ਤੇ ਮੇਰੇ ਹੈਗੇ ਸੀ ਜੀ ਲੋ ਤੁਹਾਡੀ ਆਸ ਵਿੱਚ ਹਿੱਸੇਦਾਰੀ ਸੀਗੀ ਹਿੱਸੇਦਾਰਾਂ ਨਾਲ ਹਸਾਤ ਤੋਂ ਲੈ ਕੇ ਤੁਹਾਡੇ ਗਲਤ ਹੋਈ ਆ ਹਾਂਜੀ ਉਸਨੇ ਬੰਦੇ ਮੁਲਾ ਕੇ ਤੁਹਾਡੀ ਮਾਰਕੁੱਟ ਕੀਤੀ ਆ ਹਾਂਜੀ 8-9 ਬੰਦੇ ਸੀਗੇ ਜੀ ਕਿਹੜੇ-ਕਿਹੜੇ ਵਿਅਕਤੀ ਸੀ ਜਿਹਨਾਂ ਤੁਹਾਡੇ ਬਾਰਕੁੱਟ ਕੀਤੇ ਮੇਨਤਾ ਸੀਗਾ ਜੀ ਗਰਮੀਤ ਸਿੰਘ ਜੀ ਰੋਜੀ ਬਾਬੂ ਡੈਂਪਲ ਬਾਬੂ ਵਾਕਿਆ ਨਾਲ ਜਿਹੜੇ ਬੰਦੇ ਰੱਖੇ ਹੋਏ ਨੇ ਜੀ ਕੁੱਟਣ ਮਾਰ ਕਰਨ ਬਸ ਕਿੰਨੇ ਵਜੇ ਦੀ ਘਟਨਾ ਚੜਾ ਸਾਢੇ 3-4 ਵਜੇ ਦੀ ਸ਼ਾਮ ਦੀ ਘਟਨਾ ਹੈ ਕਿੱਥੇ ਕਿੱਥੇ ਤੁਹਾਡੇ ਸੱਤਾਵਾਂ ਲਾਈਆਂ ਗਈਆਂ ਮੇਰੇ ਜੀ ਕਿਤਾਬ ਮਾਰਿਆ ਜੀ ਚਾਕੂ ਮਾਰਿਆ ਖਾਨੇ ਦੀ ਦਾਹ ਮਾਰਿਆ ਉਹਨਾਂ ਨੇ ਉੱਥੇ ਪਿਆ ਸੀਗਾ ਸਮਾਨ ਹੱਥੇ ਤੇ ਸਾਰਾ ਹੁੰਦਾ ਹੀ ਹੈ ਜੀ ਬਾਕੀ ਮੇਰੇ ਆਹ ਸਾਰਾ ਸਰੀਰ ਤੇ ਇੱਧਰ ਮੇਰੇ ਮੇਨ ਅੰਗ ਜਿਹੜੇ ਉਹਨਾਂ ਤੇ ਲੱਤਾਂ ਬਹੁ ਮਾਰੀਆਂ ਨੇ ਬੁਰੀ ਤਰੀਕੇ ਨਾਲ ਉਹ ਪੇਟ ਦੇ ਵਿੱਚ ਲੱਤਾਂ ਬਹੁ ਮਾਰੀਆਂ ਨੇ మేలంగ్ मतलब ਤੁਹਾਡੇ ਗੁਫਤੰਗਾ ਦੇ ਗੁਫਤੰਗਾ ਦੇ ਵਿੱਚ ਬਹੁਤ ਜ਼ਿਆਦਾ ਮਰੀ ਨੇ ਤੇ ਪੇੜ ਲੱਤਾਂ ਮਰੀ ਪੇੜ ਚ ਲੱਤਾਂ ਮਰੀ ਨੇ ਤੇ ਤੁਸੀਂ ਇਹ ਮਤਲਬ ਪਹਿਲਾਂ ਕਿਸੇ ਸਰਕਾਰੀ ਮੈਕਟ ਨਾਲ ਜੋਬ ਕਰਦੇ ਸੀ ਹਾਂਜੀ ਮੈਂ ਆਰਮੀ ਰਿਟਾਇਰ ਜੀ 22 ਸਾਲ ਸਰਵਿਸ ਕਰਕੇ ਆਇਆ 13 ਸਾਲ ਜੀ اچھا 28 ਸਾਲ ਹੋ ਗਏ ਪੈਨਸ਼ਨ ਆਏ ਨੇ ਤੇ ਦੋ ਸਾਲ ਤੋਂ ਤੁਸੀਂ ਇੱਥੇ ਆਪਣਾ ਕਾਰੋਬਾਰ ਕਰ ਰਹੇ ਹੋ ਤੁਸੀਂ ਕੰਮ ਕਰ ਰਹੇ ਹੋ ਹਾਂਜੀ ਹਾਂਜੀ ਆਪਾਂ ਫਿੱਕੇ ਦੇ ਉੱਪਰ ਹਾਂਜੀ ਤੇ ਇਹ ਮੰਕਰਦੇ ਹਾਂ ਪੰਜਾਬ ਸਰਕਾਰ ਤੋਂ ਮੰਗ ਬਸ ਮੈਨੇ ਇਹੀ ਕਰਦਾ ਮੈਨੂੰ ਇਨਸਾਨ ਮਿਲਣਾ ਚਾਹੀਦਾ ਜੀ ਜਿਵੇਂ ਮੈਨੇ ਇਨੇ ਬੇਰਾਂ ਮੈਨੂੰ ਨੇ ਮਾਰਨ ਦੀ ਕੋਸ਼ਿਸ਼ ਕੀਤੀ ਜੀ ਪੂਰੀ ਫਿਰ ਮੈਂ ਜਦੋਂ ਜਾ ਕੇ ਲੋਕ ਗਿਆ ਕਿਤੇ ਸ਼ਾਮ ਦੇ ਟਾਈਮ ਸੀਗਾ ਜੀ ਹਨੇਰਾ ਹੋ ਗਿਆ ਬਾਅਦ ਚ ਇਹ ਮੈਨੂੰ ਲੱਭਦੇ ਰਹਿੰਦੇ ਜੀ ਸਿਰਫ ਮਾਰਨ ਵਾਸਤੇ ਵੀ ਇਹਨੂੰ ਜਾਨੋਂ ਮਾਰਨ ਲਈ ਮੈਂ ਮਾਇਨ ਨੂੰ ਲੱਭੇ ਨੇ ਮੈਂ ਤਾਂ ਉਥੋਂ ਬੰਦੇ ਚੱਕ ਕੇ ਲੈ ਕੇ ਆਨੇ ਦੋ ਜਾਣੇ ਉਹ ਪਤਾ ਨਹੀਂ ਕਿਹੜੇ ਸੀਗੇ ਮੈਨੂੰ ਇੱਥੇ ਲੈ ਕੇ ਆ ਗਏ ਆਪਕਾ ਹੁਣ ਚੱਲ ਰਿਹਾ ਇਸ ਪੂਰਾ ਜੀ ਉਹਨੇ ਪੱਟੀ-ਪੁੱਟੀ ਬੰਨੀ ਬਾਹ ਤੇ ਫਿਰ ਲੈ ਕੇ ਆਏ ਕੀ ਕੁੱਟਮਾਰ ਤੇ ਤਾਂ ਤੁਹਾਡੀ ਕੋਈ ਰਕਮ ਜਾਂ ਕੋਈ ਹੋਰ ਤੁਹਾਡੇ ਵਿੱਚ ਚੀਜ਼ ਚੋਰੀ ਹੋਈ ਹੈ? ਹਾਂਜੀ ਉਹ ਮੈਂ 40 ਹਜ਼ਾਰ ਲੈ ਕੇ ਆਇਆ ਸੀਗਾ ਕਰਦਿਆਂ ਤੋਂ। ਤੇ ਉਹਦੇ ਵਿੱਚ 3000 ਮੇਰੇ ਤੋਂ ਖਰਚ ਹੋ ਗਿਆ ਜੀਗਾ 37000 ਉਸ 100 ਖਣ 200 ਮੇਰੇ ਕੋਲ ਬਚੀ ਧੀ। ਇਹ ਮੇਰੀ ਜੇਬ ਚ ਉਹਨਾਂ ਨੇ ਜਦੋਂ ਕੁੱਟਮਾਰ ਕਰਦੇ ਸੀ ਉਹ ਕੱਟ ਲਏ। ਕੀ ਪੁਲਿਸ ਤੁਸੀਂ ਪੁਲਿਸ ਰਿਪੋਰਟ ਕਰਾ ਚੁੱਕੇ ਹੋ? ਹਾਂਜੀ ਆਪਣੇ ਬਿਆਨ ਹੋਣੇ ਜੀ ਪੁਲਿਸ ਦੇ ਡਾਕਟਰ ਨੇ ਆਪਣੇ ਆਪਣੇ ਕਾਰਵਾਈ ਕੀਤੀ। ਬਿਆਨ ਹੋਣੇ ਬਿਆਨ ਹੋਣੇ ਇਹ ਨਾ ਰੌਲਾ ਪੈਦਾ ਨਹੀਂ ਮੱਝਾਂ ਦੀ ਚਲੇ ਗਏ ਇੱਥੋਂ ਬਸ ਰੌਲਾ ਪੈਂਦਾ ਸੀ ਜੀ ਨਵਿੰਦਰਪਾਲ ਨੂੰ ਕਿੰਨੇ ਦਾਤੋਂ ਜਾਣਦੇ ਤੁਸੀਂ ਹੈਂ ਮੈਂ 2 ਸਾਲ ਕੇ ਨੌਕਰੀ ਕਰਦੀ ਹਿੰਦੇ ਕੋਲ ਸਿਜਿੰਦਰਪਾਲ ਕੋਜੀ ਨੂੰ ਕਿੰਨੇ ਦਾਤੋਂ ਜਾਣਦੇ ਜਾਣਦੇ ਮੈਂ ਉਹਨੂੰ ਨੌਕਰੀ ਕਰੇ 2 ਸਾਲ ਉਹ 2 ਸਾਲ ਤੋਂ ਨੌਕਰੀ ਕਰਦਾ ਠੀਕ ਹੈ ਅੱਛਾ ਜੀ ਤੇ ਤੁਹਾਡੀ ਰੈਸ਼ ਕਿੱਥੇ ਆ ਜੀ ਸਮਰਾਲੇ ਸ਼ਹਿਰ ਚ ਸਮਰਾਲੇ ਸ਼ਹਿਰ ਲੋਕਾਂ ਲਾ ਮੈਂ ਉੱਥੇ ਉੱਥੇ ਜੇ ਮੈਂ ਉੱਥੇ ਪੜੇ ਉੱਥੇ ਪੜੇ ਉੱਥੇ ਮਾਰਨਾ ਜਾ ਕੇ ਠੀਕ ਹੈ ਧੰਨਵਾਦ ਆੜੀ ਲੈਣੇ ਨੇ ਕੋਲ ਜਿਸ ਨੌਜਵਾਨ ਦੀ ਮਾਰਕੁੱਟ ਹੋਈ ਆ ਤੇ ਉਹਦਾ 파ਟਨਰ ਆ ਉਹਨਾਂ ਨੇ ਤੁਸੀਂ ਕੰਮ ਕਰਦੇ ਆਂ ਮੈਂ ਦੋਨਾਂ ਦੇ ਨੌਕਰ ਦੋਨੇ ਮਾਲਕ ਨੇ ਦੋਨਾਂ ਨੌਕਰ ਆ ਕਿੰਨੀ ਤੁਹਾਨੂੰ ਤਨਖਾਹ ਦੇਣੀ 300 ਰੁਪਏ ਰੋ ਦੰਦੇ ਨੇ 300 ਅੱਛਾ ਵੀ ਪਹਿਲਾਂ ਇਹਨਾਂ ਤੋਂ ਕਾਫੀ ਦਿਨਾਂ ਤੋਂ ਚੱਲ ਰਿਹਾ ਗੱਲਬਾਤ ਇਹਨਾਂ ਦੀ ਜਾਂ ਹੁਣੇ ਰਾਤ ਹੀ ਅਚਨ ਚੇਤ ਹੋ ਗਈ ਨਹੀਂ ਇਹਨਾਂ ਦਾ ਵੀਰ ਜੀ ਮੈਨੂੰ ਇਹ ਪਹਿਲਾਂ ਚੱਲਦੀ ਗੱਲ ਨਹੀਂ ਚੱਲਦੀ ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਸਕਦਾ ਜਿਹੜੀ ਗੱਲ ਮੈਂ ਤੁਹਾਨੂੰ ਉਹਨੇ ਦੱਸਤੀ ਮੇਰੇ ਸਾਹਮਣੇ ਕੁਝ ਨਹੀਂ ਹੋਇਆ ਹੈਗਾ ਤੁਸੀਂ ਮੌਕੇ ਤੇ ਹਾਜ਼ਰ ਨਹੀਂ ਸੀਗੇ ਮੈਂ ਵੀਰੇ ਤੇ ਹਾਜ਼ਰ ਨਹੀਂ ਸੀਗਾ ਮੈਂ ਤਾਂ ਜਦ ਡੋਲਾ ਪਹੁੰਚਦੇ ਮੈਂ ਸੁਪਰ ਡੇਰੇ ਜਾ ਕੇ ਸੌਂ ਜਾਣਾ ਬਾਬੇ ਦੇ ਉੱਥੇ ਠੀਕ ਹੈ ਜੀ ਮੈਂ ਨਹੀਂ ਫਿਰ ਇਹਦੇ ਬੜੇ ਆਰ ਕੇ ਸਾਡੇ ਸਿਰ ਤੇ ਛੱਟ ਮਾਰੇ ਮਾਰ ਜਾਣਗੇ ਬਿਲਕੁਲ ਜੀ